ਪੰਜਾਬ ਭਰ ਦੇ ਵਿੱਚ ਬੇਹੱਦ ਗਰਮੀ ਤੋਂ ਬਾਅਦ ਹੁਣ ਕਿਤੇ ਨਾ ਕਿਤੇ ਮੌਸਮ ਹਰ ਜ਼ਿਲ੍ਹੇ ਵਿੱਚ ਬਦਲਦਾ ਦਿਖਾਈ ਦੇ ਰਿਹਾ। ਪੰਜਾਬ ਦੇ ਹਰ ਜ਼ਿਲ੍ਹੇ ਵਿੱਚ ਹੁਣ ਬਰਸਾਤਾਂ ਪੈ ਰਹੀਆਂ ਨੇ ਤੇ ਇਸ ਸਮੇਂ ਪਟਿਆਲੇ ਜ਼ਿਲ੍ਹੇ ਦੀ ਗੱਲ ਕਰਾਂਗੇ ਤੇ ਬੀਤੀ ਰਾਤ ਤੋਂ ਲਗਾਤਾਰ ਪਟਿਆਲੇ ਜ਼ਿਲ੍ਹੇ ਵਿੱਚ ਵੀ ਜਿਹੜੀ ਹੈ ਬਰਸਾਤ ਹੈ ਉਹ ਹੁੰਦੀ ਦਿਖਾਈ ਦੇ ਰਹੀ ਹੈ, ਜਿਸ ਦੇ ਨਾਲ ਮੌਸਮ ਦੇ ਵਿੱਚ ਬਦਲਾਅ ਹੁੰਦਾ ਦਿਖਾਈ ਦੇ ਰਿਹਾ। ਲਗਾਤਾਰ ਭਖਦੀ ਗਰਮੀ ਨੇ ਲੋਕਾਂ ਦੇ ਨੱਕ ਦੇ ਵਿੱਚ ਦਮ ਕੀਤਾ ਹੋਇਆ ਸੀਗਾ। 45 ਤੋਂ 47 ਡਿਗਰੀ ਸੈਲਸੀਅਸ ਦਾ ਤਾਪਮਾਨ ਸੀ, ਲੋਕਾਂ ਨੂੰ ਤਪਾ ਰੱਖਿਆ ਸੀ। ਪਰ ਹੁਣ ਗੱਲ ਕਰੀਏ ਬੀਤੀ ਰਾਤ ਤੋਂ ਜਦੋਂ ਤੋਂ ਬਰਸਾਤ ਪੈ ਰਹੀ ਹੈ, ਬਰਸਾਤ ਤੋਂ ਬਾਅਦ ਤਾਪਮਾਨ ਲਗਾਤਾਰ ਗਿਰਦਾ ਦਿਖਾਈ ਦੇ ਰਿਹਾ, ਜਿਸ ਦੇ ਨਾਲ ਹੁਣ ਆਵਾਜਾਈ ਵੀ ਕਿਤੇ ਨਾ ਕਿਤੇ ਵਹਿੰਦੀ ਦਿਖਾਈ ਦੇ ਰਹੀ ਹੈ। ਲੋਕ ਲਗਾਤਾਰ ਘਰੋਂ ਬਾਹਰ ਨਿਕਲਦੇ ਦਿਖਾਈ ਦੇ ਰਹੇ ਨੇ। ਕਿਤੇ ਨਾ ਕਿਤੇ ਹੁਣ ਮੁਸਕਰਾਹਟ ਹੈ ਲੋਕਾਂ ਦੇ ਚਿਹਰੇ ਤੇ ਜ਼ਰੂਰ ਆਏਗੀ, ਕਿਉਂਕਿ ਕਾਫੀ ਜਿਹੜਾ ਬਦਲਾਅ ਹੈ ਮੌਸਮ ਦੇ ਵਿੱਚ ਹੁਣ ਮਿਲ ਰਿਹਾ ਤੇ ਠੰਡੀ ਹਵਾ ਵੀ ਜਿਹੜੀ ਹੈ ਉਹ ਚੱਲਣੀ ਸ਼ੁਰੂ ਹੋ ਗਈ ਹੈ। ਪਟਿਆਲੇ ਦੀ ਹੁਣ ਸੜਕਾਂ ਦੇ ਉੱਪਰ ਮੌਜੂਦ ਹਾਂ, ਜਿੱਥੇ ਕਿ ਕਾਫੀ ਚੁੱਪੀ ਛਾਈ ਹੁੰਦੀ ਸੀ, ਲੋਕ ਘਰੋਂ ਨਹੀਂ ਸੀ ਨਿਕਲਦੇ, ਇੱਥੋਂ ਤੱਕ ਕਿ ਲੋਕ ਆਪਣੇ ਟੂ ਵੀਲਰ ਚਲਾਉਣੇ ਬੰਦ ਹੋ ਗਏ ਸਨ। ਪਰ ਕਿਤੇ ਨਾ ਕਿਤੇ ਹੁਣ ਲੋਕ ਨੇ ਆਪਣੇ ਟੂ ਵੀਲਰ ਦੁਬਾਰਾ ਵਰਤਣੇ ਸ਼ੁਰੂ ਹੋ ਗਏ ਨੇ ਤੇ ਠੰਡੀ ਹਵਾ ਦੇ ਵਿੱਚ ਜਿਹੜਾ ਕਿ ਲੋਕ ਨੇ ਉਹ ਆਪਣਾ ਬਾਹਰ ਨਿਕਲਦੇ ਦਿਖਾਈ ਦੇ ਰਹੇ ਨੇ। ਕਿਤੇ ਨਾ ਕਿਤੇ ਲੋਕ ਹੁਣ ਖੁਸ਼ ਦਿਖਾਈ ਦੇ ਰਹੇ ਨੇ, ਕਿਉਂਕਿ ਮੌਸਮ ਜਿਹੜਾ ਪਿਛਲੇ ਕਾਫੀ ਲੰਬੇ ਸਮੇਂ ਤੋਂ ਗਰਮੀ ਵਾਲਾ ਚੱਲ ਰਿਹਾ ਸੀ ਤੇ ਜਿਸ ਦੇ ਵਿੱਚ ਲੋਕਾਂ ਦੇ ਕੰਮਕਾਰ ਪ੍ਰਭਾਵਿਤ ਹੋ ਰਹੇ ਸਨ, ਲੋਕ ਬਾਹਰ ਨਹੀਂ ਸਨ ਨਿਕਲ ਪਾਉਂਦੇ, ਬੇਹੱਦ ਕੋਈ ਜ਼ਰੂਰੀ ਕੰਮ ਹੋਵੇ ਤਾਂ ਲੋਕ ਬਾਹਰ ਨਿਕਲਦੇ ਸਨ। ਪਰ ਹੁਣ ਲਗਾਤਾਰ ਉਹਨਾਂ ਹੀ ਸੜਕਾਂ ਦੇ ਉੱਪਰ ਆਵਾਜਾਈ ਹੈ ਉਹ ਦੇਖਣ ਨੂੰ ਮਿਲ ਰਹੀ ਹੈ। ਬੇਸ਼ੱਕ ਜਿਹੜਾ ਬਰਸਾਤ ਹੈ ਕੁਝ ਹੀ ਘੰਟੇ ਪਈ ਹੈ, ਪਰ ਬਰਸਾਤ ਜਿਹੜੀ ਹੈ ਵਧੀਆ ਹੋਣ ਤੋਂ ਬਾਅਦ ਜਿਹੜਾ ਕਿ ਹੁਣ ਮੌਸਮ ਦੇ ਵਿੱਚ ਬਦਲਾਅ ਹੈ ਤੇ ਹਵਾ ਚਲਦੀ ਦਿਖਾਈ ਦੇ ਰਹੀ ਹੈ। ਇੱਥੋਂ ਹੀ ਨਾਲ ਜਿਹੜੇ ਨੇ ਵਪਾਰੀ ਲੋਕ ਨੇ ਉਹਨਾਂ ਦੇ ਨਾਲ ਵੀ ਗੱਲਬਾਤ ਕਰਾਂਗੇ ਕਿ ਕਿੰਨਾ ਕੁ ਜਿਹੜਾ ਕਿ ਹੁਣ ਪ੍ਰਭਾਵਿਤ ਜਿਹੜਾ ਪਹਿਲਾਂ ਗਰਮੀ ਕਰਕੇ ਵਪਾਰ ਹੁੰਦਾ ਸੀਗਾ ਤੇ ਵਪਾਰ ਜਿਹੜਾ ਹੁਣ ਬਰਸਾਤ ਪਈ ਹੈ ਤੇ ਮੌਸਮ ਖੁੱਲਿਆ ਤੇ ਉਸ ਤੋਂ ਬਾਅਦ ਕਿਸ ਤਰੀਕੇ ਨਾਲ ਕਿ ਵਪਾਰ ਦੇ ਉੱਪਰ ਪ੍ਰਭਾਵ ਪੈਂਦਾ ਦਿਖਾਈ ਦੇਗਾ। ਬਾਈ, ਕੀ ਨਾਮ ਆ ਆਪਣਾ?
ਰੋਹਿਤ ਭਾਜੀ।
ਰੋਹਿਤ, ਗਰਮੀ ਜਿਹੜੀ ਬੇਹੱਦ ਪੈ ਰਹੀ ਸੀਗੀ, ਵੱਡਾ ਵੱਡਾ ਬਹੁਤ ਤਾਪਮਾਨ ਸੀ, 45 ਤੋਂ 47 ਡਿਗਰੀ ਸੀਗਾ, ਰਾਹਤ ਮਿਲੀ ਅੱਜ।
ਅੱਜ ਰਿਆਤ ਮਿਲ ਗਈ ਭਾਜੀ, ਅੱਜ ਰਿਆਤ ਮਿਲ ਗਈ ਭਾਜੀ ਪੂਰੀ। ਹਾਂ ਜੀ,
ਵਪਾਰ, ਤੁਸੀਂ ਵਪਾਰ ਕੀ ਕਰਦੇ ਹੋ? ਆ ਸੇਬ ਤੇ ਅੰਬ ਵਗੈਰਾ ਦਾ ਕੰਮ ਕਰਦੇ ਹੋ ਹਨਾ?
ਹਾਂ ਜੀ, ਫਰੂਟ ਦਾ ਹੀ ਕੰਮ, ਗਰਮੀ 'ਚ ਨਿਕਲਦਾ ਨਹੀਂ ਸਰ ਜੀ ਗਾਹਕ ਬਾਹਰ। ਅੱਜ ਰਿਆਤ ਮਿਲ ਗਈ ਜੀ ਪੂਰੀ ਜੀ।
ਰਾਹਤ ਮਿਲੀ ਹੈ, ਲੱਗਦਾ ਵੀ ਹੁਣ ਇਸ ਤੋਂ ਬਾਅਦ ਹੁਣ ਥੋੜਾ ਜਿਹਾ ਕੰਮ 'ਚ ਫਰਕ ਪਏਗਾ?
ਹਾਂ ਜੀ, ਹਾਂ ਜੀ, ਪਏਗਾ ਜੀ ਫਰਕ ਅੱਜ, ਅੱਜ ਤੋਂ ਪੈ ਗਿਆ ਜੀ ਫਰਕ, ਬਹੁਤ ਪੈ ਗਿਆ।
ਪੈ ਗਿਆ ਫਰਕ।
ਹਾਂ ਜੀ,
ਤੇ ਗਰਮੀ ਕਾਰਨ ਆਪਾਂ ਲਗਾਤਾਰ ਦੇਖਦੇ ਹਾਂ ਫਰੂਟ ਦਾ ਕੰਮ ਹੈ, ਜਿਹੜੇ ਫਰੂਟ ਵਾਲੇ ਵਪਾਰੀ ਹੁੰਦੇ ਨੇ ਬਹੁਤ ਪਰੇਸ਼ਾਨ ਹੁੰਦੇ, ਕਿਉਂਕਿ ਗਰਮੀ ਕਰਕੇ ਫਰੂਟ ਖਰਾਬ ਵੀ ਹੋ ਜਾਂਦਾ।
ਹਾਂ ਜੀ, ਹਾਂ,
ਬਰਸਾਤੀ ਮੌਸਮ ਤੋਂ ਬਾਅਦ ਕਿਸ ਤਰੀਕੇ ਦਾ ਫਰਕ ਪਏਗਾ?
ਅੱਜ ਪਏਗਾ ਫਰਕ ਜੀ, ਨਾਲੇ ਇੱਕ ਰਾਤ ਰਹਿ ਵੀ ਜਾਇਆ ਕਰੂ ਜੀ ਫਰੂਟ, ਨਹੀਂ ਪਹਿਲਾਂ ਨਹੀਂ ਰਹਿੰਦਾ ਸੀ, ਗਰਮੀ ਧੁੱਪ ਕਰਕੇ ਸੜ ਜਾਂਦਾ ਤਾ ਜੀ ਫਰੂਟ।
ਦਿਹਾੜੀ ਕਿੱਦਾਂ ਲੰਘਦੀ ਸੀ ਜੋ ਗਰਮੀ ਦੇ ਵਿੱਚ ਕਿਤੇ ਨਾ ਕਿਤੇ ਪਾਏ ਨਾ ਸੜਕਾਂ ਤੇ ਖੜਨਾ?
ਬਹੁਤ ਮਾੜਾ ਹਾਲ ਸੀ ਸਰ ਜੀ, ਬਹੁਤ ਜ਼ਿਆਦਾ ਮਾੜਾ ਹਾਲ ਸੀ ਜੀ, ਪਸੀਨੇ ਬੁਰੇ ਹਾਲ ਜੀ ਬਹੁਤ। ਅੱਜ ਠੀਕ ਹੈ ਜੀ, ਸ਼ੁਕਰੀਆ ਅਦਾ ਪਰਮਾਤਮਾ ਦਾ ਜੀ।
ਚਲੋ, ਕਿਤੇ ਨਾ ਕਿਤੇ ਵਪਾਰੀ ਨੇ ਉਹ ਸ਼ੁਕਰੀਆ ਅਦਾ ਕਰਦੇ ਦਿਖਾਈ ਦੇ ਰਹੇ ਨੇ। ਕੁਝ ਹੋਰ ਲੋਕ ਨੇ, ਗੱਲਬਾਤ ਕਰਦੇ ਆ ਜਿਨ੍ਹਾਂ ਨੇ ਆਪਣੀ ਰੇਹੜੀ ਲਾਈ ਪਈ ਆ। ਬਾਈ, ਕੀ ਨਾਮ ਆ ਆਪਣਾ?
अमर है।
ਅਮਰ, ਇੱਥੋਂ ਪਟਿਆਲੇ ਲਾਉਂਦੇ ਹੋ ਰੇਹੜੀ?
हाँ जी, हाँ जी।
ਕਿਸ ਚੀਜ਼ ਦਾ ਕੰਮ ਹੈ ਆਪਣਾ?
यही जामुन, लीची वगैरह ये सारा कुछ लाते हैं।
ਅੱਛਾ, ਇਸਕਾ ਕੰਮ ਹੈ।
हाँ।
ਜਿਹੜੀ ਗਰਮੀ ਪੈ ਰਹੀ ਸੀ ਪਿੱਛੇ, ਵੱਧਾ ਤਾਪਮਾਨ ਸੀਗਾ, ਕੀ ਲੱਗਦਾ ਉਹ ਗਰਮੀ ਦੇ ਵਿੱਚ ਕੰਮ ਸਹੀ ਨਿਕਲਦਾ ਸੀ ਉਸ ਸਮੇਂ?
नहीं निकलता था बढ़िया। अब तो थोड़ी ठंडक है, अब सही है काम चले।
ਸਹੀ ਹੈ, ਲੱਗਦਾ ਹੁਣ ਬਰਸਾਤ ਪੈ ਗਈ, ਬਰਸਾਤ ਦੇ ਨਾਲ ਕੀ ਫਾਇਦੇ ਆਪਾਂ ਨੂੰ ਪਹੁੰਚਣਗੇ?
हाँ।
ਫਲਾਂ ਦਾ ਕੰਮ ਹੈ ਆਪਣਾ।
फायदा ही होगा, सौदा खराब नहीं होगा, सही रहेगा सब, हर चीज़ ये है।
ਇਸੇ ਰੋਡ ਦੇ ਉੱਪਰ ਲਗਾਉਂਦੇ ਹੋ ਰੋਜ਼ ਰੇਹੜੀ?
हाँ, रोज ही लाते हैं।
ਤੇ ਕਿੰਨਾ ਕੁ ਲੱਗਦਾ ਆਵਾਜਾਈ ਅੱਜ ਮੈਨੂੰ ਵੱਧ ਦਿਖ ਰਹੀ ਹੈ ਸੜਕ ਤੇ, ਕਿਉਂਕਿ ਬਰਸਾਤ ਪੈਣ ਨਾਲ ਮੌਸਮ ਥੋੜ੍ਹਾ ਠੰਡਾ ਹੋ ਗਿਆ, ਆਵਾਜਾਈ ਵਧੀ ਹੈ ਇਸ ਚੀਜ਼ ਨਾਲ,
हाँ, आवाजाही बढ़ी है।
ਹਨਾ? ਤਾਂ ਫਿਰ ਕੰਮਕਾਰ ਵੀ ਵਧੇਗਾ।
हाँ, काम कार भी बढ़ेगा। हाँ जी।
ਜਿਵੇਂ ਕਹਿੰਦੇ ਆ ਵੀ ਗਰਮੀ 'ਚ ਲੋਕ ਖੜਦੇ ਨਹੀਂਗੇ ਰੇਹੜੀਆਂ ਦੇ ਉੱਪਰ, ਕਈ ਵਾਰੀ ਆਪਾਂ ਖੜ੍ਹੇ ਹਾਂ, ਧੁੱਪ ਖੜ੍ਹੇ ਹੁੰਦੇ, ਧੁੱਪ ਬਹੁਤ ਜ਼ਿਆਦਾ ਪੈਂਦੀ ਹੈ, ਪਰ ਗਾਹਕ ਜਿਹੜਾ ਰੁਕ ਕੇ ਨਹੀਂ ਜਾਂਦਾ, ਦੂਰੋਂ ਲੰਘ ਜਾਂਦਾ ਹੈ।
हाँ, रुक के नहीं जाता, दूर नहीं जाता। रोड तो धूप करके एकदम कम ही चलती थी, रोड बहुत कट चलती थी।
ਹਾਂ ਹਾਂ, ਹੁਣ ਲੱਗਦਾ ਵੀ ਚੱਲਣ ਲੱਗ ਗਈ ਹਨਾ।
हाँ, अब चलन लग गई जी।
ਚਲੋ ਵਧੀਆ ਜੀ, ਬਿਲਕੁਲ ਕਿਤੇ ਨਾ ਕਿਤੇ ਜਿਹੜੇ ਵਪਾਰੀ ਵਰਗ ਨੇ ਉਹ ਸ਼ੁਕਰੀਆ ਅਦਾ ਕਰਦੇ ਦਿਖਾਈ ਦੇ ਰਹੇ ਨੇ ਕਿ ਆਖਰਕਾਰ ਹੁਣ ਸੜਕਾਂ ਦੇ ਉੱਪਰ ਆਵਾਜਾਈ ਵਧਣੀ ਸ਼ੁਰੂ ਹੋ ਗਈ।
हाँ।
ਜਿਹੜੇ ਸਾਈਡਾਂ ਦੇ ਉੱਪਰ ਰੇਹੜੀ ਦਬਕਾ ਕੰਮ ਕਰਦੇ ਨੇ, ਜਿਹੜਾ ਫਰੂਟ ਦਾ ਕੰਮ ਕਰਦੇ ਨੇ ਜਾਂ ਹੋਰ ਨਿੱਕੇ ਮੋਟੇ ਵਪਾਰੀ ਨੇ, ਉਹਨਾਂ ਨੂੰ ਕਿਤੇ ਨਾ ਕਿਤੇ ਰਾਹਤ ਮਿਲਣੀ ਸ਼ੁਰੂ ਹੋਈ ਹੈ। ਕੁਝ ਹੋਰ ਲੋਕ ਸਾਡੇ ਨਾਲ ਮੌਜੂਦ ਨੇ, ਗੱਲਬਾਤ ਕਰਨਾ, ਕਿਉਂਕਿ ਇਹਨਾਂ ਦਾ ਵੀ ਨਾਲ ਰੇਹੜੀ ਦਾ ਕੰਮ ਹੈ, ਰੇਹੜੀ ਦੇ ਉੱਪਰ ਜਿਹੜੇ ਕਿ ਕੰਮ ਕਰਦੇ ਨੇ ਤੇ ਛੋਟੇ ਦਬਕੇ ਜਿਹੜੇ ਲੋਕ ਨੇ ਉਹਨਾਂ ਨੂੰ ਪੁੱਛਦੇ ਆ ਕਿ ਕਿਸ ਤਰੀਕੇ ਦੀ ਰਾਹਤ ਮਿਲਣੀ ਮਹਿਸੂਸ। ਬਾਬਾ ਜੀ, ਕੀ ਨਾਮ ਹੈ ਜੀ ਆਪਣਾ?
ਹਰਿੰਦਰ ਸਿੰਘ।
ਹਰਿੰਦਰ ਸਿੰਘ ਜੀ, ਅੱਜ ਬਰਸਾਤ ਪਈ ਹੈ, ਮੌਸਮ 'ਚ ਬਦਲਾਵ ਦਿਖ ਰਿਹਾ?
ਹਾਂਜੀ, ਮੌਸਮ ਬਦਲਾਵ ਤੇ ਹੈ, ਲੇਕਿਨ ਪਾਣੀ ਇਕੱਠਾ ਹੋ ਜਾਂਦਾ ਹੈ। ਉਹ ਪਾਣੀ ਦਾ ਨਿਕਾਸ ਨਹੀਂ ਹੈ। ਜੋ ਆਪਣੇ ਘੱਟੋ ਘੱਟ 4-4 5-5 ਘੰਟੇ ਤੋਂ ਪਾਣੀ ਨਹੀਂ ਜਾਂਦਾ ਔਰ ਉਹ ਬਿਮਾਰੀ ਦਾ ਘਰ ਹੈ। ਅਸੀਂ ਫਿਰ ਮਜਬੂਰੀ ਕਰਕੇ ਸਾਨੂੰ ਇੱਥੇ ਆਪਣੇ ਇੱਥੇ ਪਾਣੀ 'ਚ ਖੜ੍ਹਾ ਹੋਣਾ ਪੈਂਦਾ ਹੈ।
ਹਾਂ ਸਰ, ਜਿਵੇਂ ਪਹਿਲਾਂ ਗਰਮੀ ਹੁੰਦੀ ਸੀਗੀ, ਗਰਮੀ ਦੇ ਵਿੱਚ ਗਾਹਕ ਰੁਕਦਾ ਸੀਗਾ, ਬੇਹੱਦ ਤਪਦੀ ਗਰਮੀ ਤਾਂ ਆਪਾਂ ਤਾਂ ਰੋਜ਼ਾਨਾ ਇੱਥੇ ਲਾਉਂਦੇ ਹਾਂ।
ਗਰਮੀ 'ਚ ਕੰਮ ਤੇ ਬਿਲਕੁਲ ਮੇਰਾ ਜ਼ੀਰੋ ਸੀਗਾ ਜੀ, ਨੀਅਰ ਅਬਾਊਟ 25% ਵੀ 30% ਕੰਮ ਸੀਗਾ ਜੀ। ਥੋੜ੍ਹੀ ਰਾਹਤ ਹੁੰਦੀ ਹੈ, ਮੌਸਮ ਖੁੱਲ੍ਹਦਾ ਹੈ ਤਾਂ ਗਾਹਕ ਆਉਂਦੇ ਨੇ ਤੇ ਥੋੜ੍ਹਾ ਰੁਕਦੇ ਵੀ ਨੇ ਤੇ ਥੋੜ੍ਹੀ ਜਿਹੀ ਸਾਡੀ ਆਮਦਨੀ ਵੀ ਹੋ ਜਾਂਦੀ ਹੈ। ਅਦਰਵਾਈਜ਼ ਸਾਡੀ ਆਮਦਨੀ ਵੀ ਇਸ ਟਾਈਮ ਸਾਨੂੰ ਦਿਹਾੜੀ ਵੀ ਨਹੀਂ ਪੈ ਰਹੀ, ਦਿਹਾੜੀ ਵੀ ਬੜੀ ਔਖੀ ਔਖੀ ਪੈਂਦੀ ਹੈ ਜੀ।
ਪਿਛਲੇ ਕਾਫੀ ਸਮੇਂ ਤੋਂ ਜਿਸ ਹਿਸਾਬ ਸਿਰ ਗਰਮੀ ਪੈ ਰਹੀ ਹੈ, ਲੱਗਦਾ ਨਾ ਵੀ ਉਹ ਘਰ ਦਾ ਖਰਚਾ ਵੀ ਨਹੀਂ ਪੂਰਾ ਹੁੰਦਾ।
ਸਰ ਜੀ, ਰੀਅਲੀ ਕਹਿ ਰਿਹਾ ਸਰ ਜੀ, ਆਪਣਾ ਖਰਚਾ ਮੇਰਾ ਨਹੀਂ ਪੂਰਾ ਹੋ ਰਿਹਾ, ਲੇਕਿਨ ਮੇਰਾ ਕੁਛ ਐਸਾ ਕੁਛ ਸਾਧਨ ਇਸ ਤਰ੍ਹਾਂ ਦੇ ਹੈਗੇ, ਛੋਟੇ ਕੁਛ ਸੋਰਸ ਹੈਗੇ ਨੇ, ਆ ਜਾਂਦੇ ਨੇ ਜੀ, ਥੋੜ੍ਹਾ ਕਰਦਾ ਮੇਰਾ ਗੁਜ਼ਾਰਾ ਚੱਲ ਰਿਹਾ। ਅਦਰਵਾਈਜ਼ ਮੇਰਾ ਘਰ ਦਾ ਵੀ ਕਿਰਾਇਆ 9000, ਮੇਰਾ ਘਰ ਦਾ ਕਿਰਾਇਆ, ਬਿਜਲੀ ਦਾ ਬਿੱਲ, ਮੈਂ ਬੜਾ ਔਖਾ ਹੋ ਜਾਂਦਾ ਕਈ ਵਾਰੀ ਕਿ ਅੱਖਾਂ ਹੱਥੋਂ ਨਹੀਂ ਆਉਂਦੇ, ਲੇਕਿਨ ਮਜਬੂਰੀ ਵਿੱਚ ਸਾਨੂੰ ਕੰਮ ਕਰਨਾ ਪੈਂਦਾ।
ਬਿਲਕੁਲ, ਕੋਈ ਛੋਟੀਆਂ ਮੋਟੀਆਂ ਚੀਜ਼ਾਂ ਰੱਖੀਆਂ ਜਿਹਦੇ ਵਿੱਚ 50 ਰੁਪਏ ਚਾਹੇ ਪੈਸੇ, 1 ਰੁਪਇਆ ਕਮਾਉਣਾ, 2 ਰੁਪਏ ਕਮਾਉਣੇ ਆ, ਹੈ ਨਾ ਜੀ? ਪਰ ਹੁਣ ਜੇ ਇਹ ਮੌਸਮ ਸਹੀ ਰਵੇ ਤਾਂ ਲੱਗਦਾ ਵੀ ਕਿਤੇ ਨਾ ਕਿਤੇ ਗਾਹਕ ਰੁਕੇਗਾ ਵੀ ਤੇ
ਗਾਹਕ ਰੁਕੇਗਾ ਤੇ ਆਮਦਨੀ ਹੁੰਦੀ ਹੈ, ਅਦਰਵਾਈਜ਼ ਕੰਮ ਸ਼ਾਮ ਨੂੰ ਮਾੜਾ ਮਾੜਾ ਕੰਮ ਹੁੰਦਾ, ਫਿਰ ਪੁਲਿਸ ਵਾਲੇ ਤੰਗ ਕਰਦੇ ਨੇ, ਇੱਥੇ ਕਿਉਂ ਖੜ੍ਹਾ ਇੱਥੇ, ਸਾਨੂੰ ਪੈਸੇ ਦਿਓ, ਤੇ ਇੱਥੇ ਖੜ੍ਹਾ ਹੋਣਾ ਤੇ ਸਾਨੂੰ ਪੈਸੇ ਦਿਓ। ਹਾਂ, ਜਿਹੀ ਸਾਡੀ ਦਿਹਾੜੀ ਅਸੀਂ ਕਮਾਉਂਦੇ ਨਹੀਂ ਹੈਗੇ, ਪਰ ਅਸੀਂ ਪੁਲਿਸ ਵਾਲਿਆਂ ਨੂੰ ਕਿਵੇਂ ਦੇ ਦਈਏ? ਰੋਜ਼ ਫਿਰ ਰੋਜ਼ ਦੇ ਰੋਜ਼ ਪੈਸੇ ਮੰਗਦੇ ਨੇ।
ਮਤਲਬ ਕਿਤੇ ਨਾ ਕਿਤੇ ਰੇਹੜੀ ਲਾਣਾ ਵੀ ਉਹ ਮੁਸ਼ਕਿਲ ਕੀਤਾ ਹੋਇਆ ਉਹਨਾਂ ਨੇ।
ਸਾਨੂੰ ਜੀਣਾ ਹਰਾਮ ਕੀਤਾ ਹੋਇਆ ਹੈ। ਸਾਨੂੰ ਕਹਿੰਦੇ ਨੇ ਕਿ ਆਪਣਾ ਰੋਟੀ ਕਿਉਂ ਖਾ ਰਹੇ ਹੋ? ਉਹਨਾਂ ਦੀ ਇੰਨੀ ਤਨਖਾਹਾਂ ਹੁੰਦੀਆਂ ਸੁਣਦੇ ਫਿਰ ਵੀ ਉਹਨਾਂ ਨੂੰ ਢਿੱਡ ਨਹੀਂ ਭਰਦਾ।
ਲੱਗਦਾ ਵੀ ਹੁਣ ਆਉਣ ਵਾਲੇ ਜਿਵੇਂ ਮੌਸਮ 'ਚ ਬਦਲਾਅ ਹੈ, ਥੋੜ੍ਹਾ ਕੰਮ ਕਾਰ ਠੀਕ ਰਹੇਗਾ।
ਹਾਂ, ਕੰਮ ਕਾਰ ਫਰਕ ਪਏਗਾ ਜੀ ਤੇ ਥੋੜ੍ਹਾ ਜਿਹਾ ਰਾਹਤ ਮਿਲੇਗੀ, ਸਰੀਰ ਨੂੰ ਰਾਹਤ ਮਿਲੇਗੀ, ਗਰਮੀ ਵੀ ਨਹੀਂ ਹੈਗੀ, ਰਾਹਤ ਜ਼ਰੂਰ ਮਿਲਦੀ ਹੈ ਜੀ।
ਬਿਲਕੁਲ ਜੀ, ਸੋ ਲੋਕ ਨੇ ਕਿਤੇ ਨਾ ਕਿਤੇ ਰੋਜ਼ ਦਬਕੇ ਦੇ ਕੰਮ ਕਰਨ ਵਾਲੇ ਨੇ ਕਿਤੇ ਨਾ ਕਿਤੇ ਹੁਣ ਖੁਸ਼ ਦਿਖਾਈ ਦੇ ਰਹੇ ਨੇ। ਉਹਨਾਂ ਵੱਲੋਂ ਕਹਿਣਾ ਸਾਫ਼ ਤੌਰ ਤੇ ਕਿ ਜਿਸ ਹਿਸਾਬ ਸਿਰ ਗਰਮੀ ਦਾ ਮੌਸਮ ਸੀਗਾ, ਪੂਰੀ 45 ਤੋਂ ਲੈ ਕੇ 47 ਡਿਗਰੀ ਸੈਲਸੀਅਸ ਦਾ ਤਾਪਮਾਨ ਹੁੰਦਾ ਸੀਗਾ, ਸੋ ਉਸ ਤਾਪਮਾਨ ਦੇ ਵਿੱਚ ਕੰਮਕਾਰ ਕਰਨਾ ਬਹੁਤ ਮੁਸ਼ਕਿਲ ਸੀਗਾ, ਕਿਉਂਕਿ ਰੇਹੜੀ ਦਬਕਾ ਨੇ ਰੋਜ਼ ਇਸੇ ਤਰੀਕੇ ਨਾਲ ਇਹਨਾਂ ਸੜਕਾਂ ਦੇ ਉੱਪਰ ਹੀ ਆਪਣੀ ਰੇਹੜੀ ਲਗਾਉਣੀ ਹੈ ਤੇ ਰੇਹੜੀ ਲਗਾਉਣ ਤੋਂ ਬਾਅਦ ਜੋ ਸਾਰਾ ਦਿਨ ਧੁੱਪ ਦੇ ਵਿੱਚ ਖੜਨਾ ਪੈਂਦਾ ਸੀ ਤੇ ਪਸੀਨਿਆਂ ਦੇ ਨਾਲ ਕੱਪੜੇ ਭਿੱਜ ਜਾਂਦੇ ਸਨ। ਸੋ ਕਿਤੇ ਹੁਣ ਬਰਸਾਤ ਤੋਂ ਬਾਅਦ ਜਿਹੜੇ ਮੌਸਮ ਦੇ ਵਿੱਚ ਥੋੜ੍ਹੀ ਹਵਾ ਚੱਲਣੀ ਸ਼ੁਰੂ ਹੋਈ ਹੈ, ਵਪਾਰੀ ਵਰਗ ਵੀ ਖੁਸ਼ ਹੈ, ਕਿਤੇ ਨਾ ਕਿਤੇ ਆਵਾਜਾਈ ਵਧੀ ਦਿਖਾਈ ਦੇ ਰਹੀ ਹੈ, ਲੋਕ ਨੇ ਆਪਣੇ ਕੰਮ ਨੇ ਉਹ ਸੌਖੇ ਤਰੀਕੇ ਦੇ ਨਾਲ ਕਰ ਸਕਣਗੇ। ਤੇ ਰੇਹੜੀ ਦਬਕੇ ਵਾਲੇ ਵੀ ਕਹਿੰਦੇ ਨੇ ਹੁਣ ਜਦੋਂ ਆਵਾਜਾਈ ਸ਼ੁਰੂ ਹੁੰਦੀ ਹੈ ਤੇ ਉਸ ਤੋਂ ਬਾਅਦ ਸਾਡੀ ਰੇਹੜੀਆਂ ਤੇ ਲੋਕ ਖੜਨਗੇ, ਸਾਡੇ ਤੋਂ ਖਰੀਦਦਾਰੀ ਕਰਨਗੇ ਤੇ ਕਿਤੇ ਨਾ ਕਿਤੇ ਸਾਡੇ ਘਰ ਦਾ ਗੁਜ਼ਾਰਾ ਚੱਲੇਗਾ, ਆਮਦਨੀ ਹੋਏਗੀ ਤੇ ਉਸੇ ਦੇ ਨਾਲ ਆਉਣ ਵਾਲੇ ਸਮੇਂ ਦੇ ਵਿੱਚ ਆਮਦਨੀ ਤੋਂ ਬਾਅਦ ਘਰ ਦੇ ਗੁਜ਼ਾਰੇ ਨੇ ਉਹ ਸਹੀ ਤਰੀਕੇ ਨਾਲ ਚੱਲ ਸਕਣਗੇ। ਕੈਮਰਾ ਪਰਸਨ ਅਮਨਦੀਪ ਦੇ ਨਾਲ ਤਰਨ ਠੁਕਰਾਲ, Rozana Spokesman, ਪਟਿਆਲਾ।